ਅੱਜ ਪੰਜਾਬ ਦੇ ਵਿੱਚ ਆਖਰੀ ਗੇੜ ਦੀਆਂ ਲੋਕ ਸਭਾ ਚੋਣਾਂ ਪੈ ਰਹੀਆਂ ਨੇ ਤੇ ਚਾਰ ਤਰੀਕ ਨੂੰ ਨਤੀਜੇ ਨੇ ਜਿਹੜੇ ਉਹ ਐਲਾਨੇ ਜਾਣੇ ਹਨ। congress ਦੇ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਔਜਲਾ ਨੇ ਪੰਜਾਬ ਦੇ ਵੋਟਰਾਂ ਨੂੰ ਇਹ ਅਪੀਲ ਕੀਤੀ ਹੈ।
ਅੱਜ ਜਿਹੜਾ ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਚੋਣ ਦੰਗਲ ਕਹਿ ਸਕਦੇ ਹਾਂ, ਅੱਜ ਉਹਦੀ ਲਾਸਟ ਫੇਜ਼ ਦੀ election ਹੈ ਔਰ ਮੈਂ ਵੀ ਇੱਕ ਬਤੌਰ ਵੋਟਰ ਉਹਦੇ 'ਚ ਹਿੱਸਾ ਲਿਆ ਹੈ ਔਰ ਵੋਟ ਕਾਸਟ ਕੀਤੀ ਹੈ ਵਿਦ ਫੈਮਿਲੀ ਅਸੀਂ ਸਾਰਿਆਂ ਨੇ।
ਔਜਲਾ, ਕਿਸ ਤਰ੍ਹਾਂ ਦੇਖਦੇ ਹੋ?
ਸੋ ਗਰਮੀ ਬੜੀ ਹੈ, ਕੀ ਕਹਿਣਾ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਨੂੰ, ਕਿਉਂਕਿ ਇਹ ਬਹੁਤ ਵੱਡਾ ਦਿਨ ਅੱਜ?
ਦੇਖੋ, ਪਹਿਲੀ ਗੱਲ ਤੇ ਇਹ ਅੰਮ੍ਰਿਤਸਰ ਦੇ ਲੋਕ ਬੜੇ ਜੁਝਾਰੂ ਲੋਕ ਨੇ, ਗਰਮੀਆਂ ਦੀ ਪਰਵਾਹ ਨਹੀਂ ਕਰਦੇ, ਪਰ ਫਿਰ ਵੀ ਮੈਂ ਕਹੂੰਗਾ ਕਿ ਕਿਤੇ ਕੁਤਾਹੀ ਨਾ ਵਰਤਿਓ, ਵੋਟ ਪਾਉਣ ਜ਼ਰੂਰ ਨਿਕਲੋ ਘਰੋਂ, ਵੋਟ ਪਾਉਣੀ ਚਾਹੀਦੀ ਹੈ।
ਔਜਲਾ ਜੀ, ਔਜਲਾ ਜੀ, ਰਾਜਨੀਤੀ ਕਿੱਦਾਂ ਦੀ ਹੋ ਗਈ ਹੈ ਕਿ ਕਿਸ ਤਰ੍ਹਾਂ ਲੇਟ ਨਾਈਟ ਦੀਆਂ ਵੀ ਤਸਵੀਰਾਂ ਪਈਆਂ, ਯਾਨੀ ਕਿ ਪ੍ਰਚਾਰ ਕਰ ਰਹੇ ਹੋ?
ਦੇਖੋ, ਅਸੀਂ ਤੇ ਕੱਲ੍ਹ ਹੁਣ ਪ੍ਰਚਾਰ ਦਾ ਤਾਂ ਨਹੀਂ ਸੀ, ਕੱਲ੍ਹ ਤੇ ਅਸੀਂ ਲੋਕਾਂ ਦੇ ਨਾਲ ਬਸ ਮਿਲਵਰਤਨ ਸੀ, ਕਿਤੇ ਮੱਥਾ ਟੇਕ ਆਏ, ਕਿਤੇ ਦੁੱਖ ਸੁੱਖ 'ਚ ਚਲੇ ਗਏ ਜਾਂ ਕੋਈ ਕਿਸੇ ਨਾਲ ਪਰਸਨਲ ਕੋਈ ਪਰਿਵਾਰਕ ਮੀਟਿੰਗ ਸੀ ਉੱਥੇ ਸੀ। ਬਾਕੀ ਰਾਜਨੀਤੀ ਇਹ ਹੈ ਕਿ ਕੱਲ੍ਹ ਜਿਸ ਤਰੀਕੇ ਦੇ ਨਾਲ ਮਤਲਬ ਡੁਪਲੀਕੇਟ ਆਵਾਜ਼ਾਂ ਬਣਾ ਬਣਾ ਕੇ ਕੈਂਡੀਡੇਟ ਦੀਆਂ ਦੂਜੀ ਪਾਰਟੀ ਲਈ ਅਪੀਲ ਕਰਾਈ ਜਾ ਰਹੀ ਹੈ, ਉਹ ਬੜੀ ਮਤਲਬ ਮੰਦਭਾਗੀ ਗੱਲ
Third
Aujla ਸਾਹਿਬ ਔਜਲਾ
ਹੈ।
time member
ਬੇਜੁਰ
ਸਾਹਿਬ ਜਿਹੜੇ ਸਵੇਰੇ ਅਹ, ਜਿਹੜੇ ਸ਼ਹਿਰੀ ਖੇਤਰਾਂ ਦੇ ਵਿੱਚ ਆਮ ਤੌਰ ਤੇ ਪੋਲਿੰਗ ਕਿਤੇ ਨਾ ਕਿਤੇ ਘਟ ਜਾਂਦੀ, ਪਿੰਡਾਂ ਦੇ ਵਿੱਚ ਫਿਰ ਪੋਲਿੰਗ ਜਿਹੜੀ ਆ ਉਹ ਹੋ ਜਾਂਦੀ ਆ।
parliament sir, third time
ਹਾਂ, ਇਹ ਫਰਕ ਹੈ।
ਇਸ ਨੂੰ ਕ- ਕੀ ਕਹਿਣਾ ਚਾਹੁੰਦੇ ਸ਼ਹਿਰ ਦੇ ਵੋਟਰਾਂ ਨੂੰ?
ਨਹੀਂ, ਮੈਂ ਸ਼ਹਿਰ ਵਾਲੇ ਵੋਟਰ ਨੂੰ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਧ ਅਸੀਂ ਹਮੇਸ਼ਾ ਹੀ ਸਰਕਾਰ ਦਾ ਕ੍ਰਿਟੀਸਾਈਜ਼ ਕਰਦੇ ਹਾਂ ਵੀ ਸਰਕਾਰ ਇੱਦਾਂ ਨਹੀਂ ਕਰਦੀ, ਇੱਦਾਂ ਹੋਣਾ ਚਾਹੀਦਾ, ਇਹ ਠੀਕ ਹੋਣਾ ਚਾਹੀਦਾ ਜਾਂ ਜੋ ਵੀ ਹੈ, ਪਰ ਵੋਟ ਜ਼ਰੂਰ ਪਾਉਣੀ ਚਾਹੀਦੀ। ਵੋਟ ਵੇਲੇ ਕਿ ਆਪਾਂ ਬਹੁਤ ਪਿੱਛੇ ਰਹਿ ਜਾਂਦੇ ਹਾਂ।
ਚੋਣ ਅਹ,
ਅਸੀਂ ਹੁਣ ਜਿਵੇਂ ਛੁੱਟੀ ਆ ਗਈ, ਸ਼ਨੀ ਐਤਵਾਰ ਹੈ, ਹੋ ਸਕਦਾ ਕੁਝ ਲੋਕ ਬਾਹਰ ਨੂੰ ਵੀ ਨਿਕਲ ਗਏ ਹੁਣ। ਮੇਰੀ ਇੱਕ ਰਿਕੁਐਸਟ ਹੈ ਕਿ ਕਿਰਪਾ ਕਰਕੇ ਜੇ ਕਿਸੇ ਨੇ ਜਾਣਾ ਵੀ ਹੈ ਤੇ ਲੇਟ ਨਿਕਲਿਓ। ਹੁਣ ਕੋਈ ਇਸ ਵੇਲੇ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਵੋਟ ਦਾ ਅਧਿਕਾਰ ਜਿਹੜਾ ਹੈ ਪਹਿਲਾਂ ਉਹਨੂੰ ਵਰਤੋ ਤੁਸੀਂ ਸਾਰੇ।
sir, third time member parliament ਲੜ ਰਹੇ ਹੋ, ਕੀ ਸਮਝਦੇ ਹੋ ਕਿੱਡਾ ਵੱਡਾ ਮਾਣ ਹੈ?
ਚੋਣ ਪ੍ਰਬੰਧਾਂ ਤੋਂ satisfy ਹੋ? ਚੋਣ ਚੋਣ ਪ੍ਰਬੰਧਾਂ ਤੋਂ
ਕਿਉਂਕਿ ਇੱਕ ਇੱਕ ਬੜਾ ਵੱਡਾ ਸੁਪਨਾ ਹੁੰਦਾ ਕਿ ਥਰਡ ਟਾਈਮ ਲੜਨਾ।
ਦੇਖੋ, ਇਹ ਤਾਂ ਪਰਮਾਤਮਾ ਦੀ ਮਰਜ਼ੀ ਹੈ। ਸੱਚੇ ਪਾਤਸ਼ਾਹ ਨੇ ਇਸ ਗੁਰੂ ਨਗਰੀ ਦੇ ਲੋਕਾਂ ਨੇ ਟਿਕਟ ਵੀ ਦਵਾਈ ਹੈ ਔਰ election ਵੀ ਮੇਰੀ ਲੜੀ ਹੈ। ਮੈਂ ਸੱਚਿਆਂ ਦਾ ਔਰ ਉਹਨਾਂ ਦੇ ਇਸ ਕਰਕੇ ਹੀ ਜਿਹੜਾ ਅਪੀਅਰੈਂਸ ਹੈ ਇਸ ਲੋਕਾਂ ਦੇ ਚਿਹਰੇ ਤੇ ਬੜੀ ਜ਼ਬਰਦਸਤ ਹੈ, ਪੋਜ਼ਿਟਿਵ ਹੈ। ਜਦੋਂ ਵੀ ਮੈਂ ਗਿਆ ਵਾਂ, ਲੋਕ ਹੱਸ ਕੇ ਮਿਲੇ ਨੇ ਤੇ ਪਤਾ ਲੱਗ ਜਾਂਦਾ ਤੁਹਾਨੂੰ ਚਿਹਰੇ ਵੇਲੇ, ਔਰ ਅਨਨੋਨ ਪਰਸਨ ਵੀ ਲੋਕ ਤੁਹਾਨੂੰ
ਵੋਟਰ ਭਗਵਾਨ ਹੈਟ੍ਰਿਕ। ਔਜਲਾ ਸਾਹਿਬ, ਹੈਟ੍ਰਿਕ ਦੀ ਚਰਚਾ ਹੈਟ੍ਰਿਕ ਦੀ ਚਰਚਾ ਹੋ ਰਹੀ ਹੈ ਕਿ ਵੋਟਰ ਭਗਵਾਨ ਤੇ
ਔਜਲਾ ਸਾਹਿਬ, ਵਿਸ਼ਵਾਸ
ਬਿਲਕੁਲ ਹੈ ਹੰਡਰਡ ਪਰਸੈਂਟ ਹੈਟ੍ਰਿਕ ਹੋਏਗੀ ਔਰ ਮੈਨੂੰ ਲੋਕ ਵਿਸ਼ਵਾਸ ਹੈ ਆਪਣੇ ਵੋਟਰਸ ਤੇ, ਆਪਣੇ ਇਸ ਨਗਰੀ ਦੇ
ਕਿੰਨਾ ਕੁ ਵਿਸ਼ਵਾਸ ਹੈ ਜੀ ਹੈਟ੍ਰਿਕ ਤੁਹਾਡੇ?
ਗੁਰੂ ਰਾਮਦਾਸ ਜੀ ਦੇ ਨਗਰੀ ਫਿਰ ਸੇਵਾ ਕਰਨ ਦਾ ਮੌਕਾ।
ਲੋਕਾਂ ਤੇ, ਸਪੋਰਟਰ ਤੇ, congress ਦੇ ਵਰਕਰ ਤੇ, ਸੀਨੀਅਰ ਦੇ, ਔਰ Hundred percent ਇਹ ਹੈਟ੍ਰਿਕ ਹੋਏਗੀ ਔਰ ਮੈਨੂੰ ਭਰੋਸਾ ਹੈ ਆਪਣੇ ਕੀਤੇ ਕੰਮਾਂ ਤੇ ਔਰ ਸਰਬਪੱਖੀ ਵਿਕਾਸ ਤੇ।
Thank you ਜੀ, thank you. ਤਾਂ congress ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ।
ਮੈਂ ਨਹੀਂ ਜ਼ਰੂਰੀ ਕਹੂੰਗਾ ਵੀ ਇੱਕ ਕੰਮ ਕਰ ਲਿਆ, ਇਹ ਨਹੀਂ, ਹਰ ਪੱਖ ਤੇ ਲੋਕਾਂ ਦੇ ਨਾਲ ਵਿਚਰਨਾ ਪੈਂਦਾ, ਹਰ ਪੱਖ ਤੇ ਲੋਕਾਂ ਦੀ ਗੱਲ ਕਰਨੀ ਪੈਂਦੀ ਹੈ। ਸੋ ਆਪਾਂ ਉਹ ਕੀਤੀ ਹੈ।
ਅੱਜ ਪੰਜਾਬ ਦੇ ਵਿੱਚ ਆਖਰੀ ਗੇੜ ਦੀਆਂ ਲੋਕ ਸਭਾ ਚੋਣਾਂ ਪੈ ਰਹੀਆਂ ਨੇ ਤੇ ਚਾਰ ਤਰੀਕ ਨੂੰ ਨਤੀਜੇ ਨੇ ਜਿਹੜੇ ਉਹ ਐਲਾਨੇ ਜਾਣੇ ਹਨ। congress ਦੇ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਔਜਲਾ ਨੇ ਪੰਜਾਬ ਦੇ ਵੋਟਰਾਂ ਨੂੰ ਇਹ ਅਪੀਲ ਕੀਤੀ ਹੈ।
ਅੱਜ ਜਿਹੜਾ ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਚੋਣ ਦੰਗਲ ਕਹਿ ਸਕਦੇ ਹਾਂ, ਅੱਜ ਉਹਦੀ ਲਾਸਟ ਫੇਜ਼ ਦੀ election ਹੈ ਔਰ ਮੈਂ ਵੀ ਇੱਕ ਬਤੌਰ ਵੋਟਰ ਉਹਦੇ 'ਚ ਹਿੱਸਾ ਲਿਆ ਹੈ ਔਰ ਵੋਟ ਕਾਸਟ ਕੀਤੀ ਹੈ ਵਿਦ ਫੈਮਿਲੀ ਅਸੀਂ ਸਾਰਿਆਂ ਨੇ।
ਔਜਲਾ, ਕਿਸ ਤਰ੍ਹਾਂ ਦੇਖਦੇ ਹੋ?
ਸੋ ਗਰਮੀ ਬੜੀ ਹੈ, ਕੀ ਕਹਿਣਾ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਨੂੰ, ਕਿਉਂਕਿ ਇਹ ਬਹੁਤ ਵੱਡਾ ਦਿਨ ਅੱਜ?
ਦੇਖੋ, ਪਹਿਲੀ ਗੱਲ ਤੇ ਇਹ ਅੰਮ੍ਰਿਤਸਰ ਦੇ ਲੋਕ ਬੜੇ ਜੁਝਾਰੂ ਲੋਕ ਨੇ, ਗਰਮੀਆਂ ਦੀ ਪਰਵਾਹ ਨਹੀਂ ਕਰਦੇ, ਪਰ ਫਿਰ ਵੀ ਮੈਂ ਕਹੂੰਗਾ ਕਿ ਕਿਤੇ ਕੁਤਾਹੀ ਨਾ ਵਰਤਿਓ, ਵੋਟ ਪਾਉਣ ਜ਼ਰੂਰ ਨਿਕਲੋ ਘਰੋਂ, ਵੋਟ
ਹੂੰ
ਔਜਲਾ ਜੀ, ਔਜਲਾ ਜੀ, ਰਾਜਨੀਤੀ ਕਿੱਦਾਂ ਦੀ ਹੋ ਗਈ ਹੈ ਕਿ ਕਿਸ ਤਰ੍ਹਾਂ ਲੇਟ ਨਾਈਟ ਦੀਆਂ ਵੀ ਤਸਵੀਰਾਂ ਪਈਆਂ, ਯਾਨੀ ਕਿ ਪ੍ਰਚਾਰ ਕਰ ਰਹੇ ਹੋ?
ਪਾਉਣੀ ਚਾਹੀਦੀ ਹੈ। ਦੇਖੋ, ਅਸੀਂ ਤੇ ਕੱਲ੍ਹ ਹੁਣ ਪ੍ਰਚਾਰ ਦਾ ਤਾਂ ਨਹੀਂ ਸੀ, ਕੱਲ੍ਹ ਤੇ ਅਸੀਂ ਲੋਕਾਂ ਦੇ ਨਾਲ ਬਸ ਮਿਲਵਰਤਨ ਸੀ, ਕਿਤੇ ਮੱਥਾ ਟੇਕ ਆਏ, ਕਿਤੇ ਦੁੱਖ ਸੁੱਖ 'ਚ ਚਲੇ ਗਏ ਜਾਂ ਕੋਈ ਕਿਸੇ ਨਾਲ ਪਰਸਨਲ ਕੋਈ ਪਰਿਵਾਰਕ ਮੀਟਿੰਗ ਸੀ, ਉੱਥੇ ਸੀ। ਬਾਕੀ ਰਾਜਨੀਤੀ ਇਹ ਹੈ ਕਿ ਕੱਲ੍ਹ ਜਿਸ ਤਰੀਕੇ ਦੇ ਨਾਲ ਮਤਲਬ ਡੁਪਲੀਕੇਟ ਆਵਾਜ਼ਾਂ ਬਣਾ ਬਣਾ ਕੇ ਕੈਂਡੀਡੇਟ ਦੀਆਂ ਦੂਜੀ ਪਾਰਟੀ ਲਈ ਅਪੀਲ ਕਰਾਈ ਜਾ ਰਹੀ ਹੈ, ਉਹ ਬੜੀ ਮਤਲਬ ਮੰਦਭਾਗੀ ਗੱਲ
Third
Aujla ਸਾਹਿਬ, ਔਜਲਾ
ਹੈ, ਬੇਜ਼ਰੂਰ।
time member parliament sir, third time
ਸਾਹਿਬ, ਜਿਹੜੇ ਸਵੇਰੇ ਅਹ, ਜਿਹੜੇ ਸ਼ਹਿਰੀ ਖੇਤਰਾਂ ਦੇ ਵਿੱਚ ਆਮ ਤੌਰ ਤੇ ਪੋਲਿੰਗ ਕਿਤੇ ਨਾ ਕਿਤੇ ਘਟ ਜਾਂਦੀ, ਪਿੰਡਾਂ ਦੇ ਵਿੱਚ ਫਿਰ ਪੋਲਿੰਗ ਜਿਹੜੀ ਆ ਉਹ ਹੋ ਜਾਂਦੀ ਆ।
ਹਾਂ, ਇਹ ਫਰਕ ਹੈ।
ਇਸ ਨੂੰ ਕੀ ਕਹਿਣਾ ਚਾਹੁੰਦੇ ਸ਼ਹਿਰ ਦੇ ਵੋਟਰਾਂ ਨੂੰ?
ਨਹੀਂ, ਮੈਂ ਸ਼ਹਿਰ ਵਾਲੇ ਵੋਟਰ ਨੂੰ ਕਹਿਣਾ ਚਾਹੁੰਦਾ ਕਿ ਸਭ ਤੋਂ ਬਾਅਦ ਅਸੀਂ ਹਮੇਸ਼ਾ ਹੀ ਸਰਕਾਰ ਦਾ ਕ੍ਰਿਟੀਸਾਈਜ਼ ਕਰਦੇ ਹਾਂ ਵੀ ਸਰਕਾਰ ਇੱਦਾਂ ਨਹੀਂ ਕਰਦੀ, ਇੱਦਾਂ ਹੋਣਾ ਚਾਹੀਦਾ, ਇਹ ਠੀਕ ਹੋਣਾ ਚਾਹੀਦਾ ਜਾਂ ਜੋ ਵੀ ਹੈ, ਪਰ ਵੋਟ ਜ਼ਰੂਰ ਪਾਉਣੀ ਚਾਹੀਦੀ। ਵੋਟ ਵੇਲੇ ਕਿ ਆਪਾਂ ਬਹੁਤ ਪਿੱਛੇ ਰਹਿ ਜਾਂਦੇ ਹਾਂ।
ਚੋਣ ਅਹ,
ਅਸੀਂ ਹੁਣ ਜਿਵੇਂ ਛੁੱਟੀ ਆ ਗਈ, ਸ਼ਨੀ ਐਤਵਾਰ ਹੈ, ਹੋ ਸਕਦਾ ਕੁਝ ਲੋਕ ਬਾਹਰ ਨੂੰ ਵੀ ਨਿਕਲ ਗਏ ਹੁਣ। ਮੇਰੀ ਇੱਕ ਰਿਕੁਐਸਟ ਹੈ ਕਿ ਕਿਰਪਾ ਕਰਕੇ ਜੇ ਕਿਸੇ ਨੇ ਜਾਣਾ ਵੀ ਹੈ ਤੇ ਲੇਟ ਨਿਕਲਿਓ। ਹੁਣ ਕੋਈ ਇਸ ਵੇਲੇ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਵੋਟ ਦਾ ਅਧਿਕਾਰ ਜਿਹੜਾ ਹੈ ਪਹਿਲਾਂ ਉਹਨੂੰ ਵਰਤੋ ਤੁਸੀਂ ਸਾਰੇ।
sir, third time member parliament ਲੜ ਰਹੇ ਹੋ, ਕੀ ਸਮਝਦੇ ਹੋ ਕਿੱਡਾ ਵੱਡਾ ਮਾਣ ਹੈ?
ਚੋਣ ਪ੍ਰਬੰਧਾਂ ਤੋਂ satisfy ਹੋ? ਚੋਣ ਚੋਣ ਪ੍ਰਬੰਧਾਂ ਤੋਂ
ਕਿਉਂਕਿ ਇੱਕ ਇੱਕ ਬੜਾ ਵੱਡਾ ਸੁਪਨਾ ਹੁੰਦਾ ਕਿ ਥਰਡ ਟਾਈਮ ਲੜਨਾ।
ਦੇਖੋ, ਇਹ ਤਾਂ ਪਰਮਾਤਮਾ ਦੀ ਮਰਜ਼ੀ ਹੈ। ਸੱਚੇ ਪਾਤਸ਼ਾਹ ਨੇ ਇਸ ਗੁਰੂ ਨਗਰੀ ਦੇ ਲੋਕਾਂ ਨੇ ਟਿਕਟ ਵੀ ਦਵਾਈ ਹੈ ਔਰ election ਵੀ ਮੇਰੀ ਲੜੀ ਹੈ। ਮੈਂ ਸੱਚਿਆਂ ਦਾ ਔਰ ਉਹਨਾਂ ਦੇ ਇਸ ਕਰਕੇ ਹੀ ਜਿਹੜਾ ਅਪੀਅਰੈਂਸ ਹੈ ਇਸ ਲੋਕਾਂ ਦੇ ਚਿਹਰੇ ਤੇ ਬੜੀ ਜ਼ਬਰਦਸਤ ਹੈ, ਪੋਜ਼ਿਟਿਵ ਹੈ। ਜਦੋਂ ਵੀ ਮੈਂ ਗਿਆ ਵਾਂ, ਲੋਕ ਹੱਸ ਕੇ ਮਿਲੇ ਨੇ ਤੇ ਪਤਾ ਲੱਗ ਜਾਂਦਾ ਤੁਹਾਨੂੰ ਚਿਹਰੇ ਵੇਲੇ, ਔਰ ਅਨਨੋਨ ਪਰਸਨ ਵੀ ਲੋਕ ਤੁਹਾਨੂੰ
ਵੋਟਰ ਭਗਵਾਨ ਹੈਟ੍ਰਿਕ। ਔਜਲਾ ਸਾਹਿਬ, ਹੈਟ੍ਰਿਕ ਦੀ ਚਰਚਾ ਹੈਟ੍ਰਿਕ ਦੀ ਚਰਚਾ ਹੋ ਰਹੀ ਹੈ ਕਿ ਵੋਟਰ ਭਗਵਾਨ ਤੇ
ਔਜਲਾ ਸਾਹਿਬ, ਵਿਸ਼ਵਾਸ
ਬਿਲਕੁਲ ਹੈ ਹੰਡਰਡ ਪਰਸੈਂਟ ਹੈਟ੍ਰਿਕ ਹੋਏਗੀ ਔਰ ਮੈਨੂੰ ਲੋਕ ਵਿਸ਼ਵਾਸ ਹੈ ਆਪਣੇ ਵੋਟਰਸ ਤੇ, ਆਪਣੇ ਇਸ ਨਗਰੀ ਦੇ
ਕਿੰਨਾ ਕੁ ਵਿਸ਼ਵਾਸ ਹੈ ਜੀ ਹੈਟ੍ਰਿਕ ਤੁਹਾਡੇ?
ਗੁਰੂ ਰਾਮਦਾਸ ਜੀ ਦੇ ਨਗਰੀ ਫਿਰ ਸੇਵਾ ਕਰਨ ਦਾ ਮੌਕਾ।
ਲੋਕਾਂ ਤੇ, ਸਪੋਰਟਰ ਤੇ, congress ਦੇ ਵਰਕਰ ਤੇ, ਸੀਨੀਅਰ ਦੇ, ਔਰ Hundred percent ਇਹ ਹੈਟ੍ਰਿਕ ਹੋਏਗੀ ਔਰ ਮੈਨੂੰ ਭਰੋਸਾ ਹੈ ਆਪਣੇ ਕੀਤੇ ਕੰਮਾਂ ਤੇ ਔਰ ਸਰਬਪੱਖੀ ਵਿਕਾਸ ਤੇ।
Thank you ਜੀ, thank you. ਤਾਂ congress ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ।
ਮੈਂ ਨਹੀਂ ਜ਼ਰੂਰੀ ਕਹੂੰਗਾ ਵੀ ਇੱਕ ਕੰਮ ਕਰ ਲਿਆ, ਇਹ ਨਹੀਂ, ਹਰ ਪੱਖ ਤੇ ਲੋਕਾਂ ਦੇ ਨਾਲ ਵਿਚਰਨਾ ਪੈਂਦਾ, ਹਰ ਪੱਖ ਤੇ ਲੋਕਾਂ ਦੀ ਗੱਲ ਕਰਨੀ ਪੈਂਦੀ ਹੈ। ਸੋ ਆਪਾਂ ਉਹ ਕੀਤੀ ਹੈ।